ਦੇਖੋ, ਰਾਜਨੀਤੀ ਬਾਰੇ ਨਹੀਂ ਸਾਨੂੰ ਕੋਈ ਵੀ ਨਹੀਂ, ਜੋ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਤੇ ਕਰਦੇ ਰਹਾਂਗੇ ਸਾਰੀ ਨਾਲ ਨਾਲ ਜਿੰਨਾ ਚਿਰ ਸਾਹ ਨੇ ਨਾਲ।
ਹੂੰ ਪਰਿਵਾਰ ਦੇ ਨਾਲੋਂ ਹਰ ਕਦਮ 'ਚ।
ਠੀਕ ਹੈ ਵੀਰ, ਕਰਦਾ ਸੀ ਸਾਨੂੰ, ਅਸੀਂ ਵੀ ਤਾਂ ਹੀ ਖੜੇ ਹਾਂ ਜੀ ਅੱਜ।
ਜੀ ਬਿਲਕੁਲ। ਸੋ ਪਰਿਵਾਰ ਕੋਈ ਯਾਦ ਹੋਵੇ ਸਿੱਧੂ ਮੂਸੇ ਵਾਲਾ ਦੀ ਜੋ ਲੋਕਾਂ ਨਾਲ ਸ਼ੇਅਰ ਕਰ।
ਬਹੁਤ ਬਹੁਤ ਯਾਦਾਂ ਨੇ, ਬੜੀ ਵਾਰੀ ਸ਼ੇਅਰ ਕਰ ਚੁੱਕੇ ਹਾਂ।
ਹੂੰ
ਰਹਿੰਦੀ ਦੁਨੀਆ ਤੱਕ ਯਾਦ, ਜਿੰਨਾ ਚਿਰ ਅਸੀਂ ਜਿਉਂਦੇ ਉਹਨਾਂ ਚਿਰ ਯਾਦ ਰੱਖਾਂਗੇ।
ਹੂੰ ਇੱਕ ਚੀਜ਼ ਸਿੱਧੂ ਮੂਸੇ ਵਾਲਾ।
ਹਮੇਸ਼ਾ ਖੜੇ ਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਮੇਸ਼ਾ ਖੜੇ ਹਾਂ ਜੀ, ਹਮੇਸ਼ਾ। ਕੀ ਕਹਿਣਾ ਜੀ, ਰੱਬ ਰੱਬ ਅੱਗੇ ਦੁਆ ਹੈ ਕਿ ਮਾਲਕ ਬੇਬੇ ਬਾਪੂ ਦੀ ਲੰਮੀ ਉਮਰ ਕਰੇ, ਉਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਔਰ ਛੋਟੇ ਸ਼ੁਭਦੀਪ ਦੀ ਲੰਮੀ ਉਮਰ ਕਰੇ, ਤੱਤੀਆਂ ਹਵਾਵਾਂ ਤੋਂ ਦੂਰ ਰੱਖੇ ਉਹਨੂੰ
ਕੋਈ ਨਹੀਂ ਵੀਰੇ, ਕੋਈ ਨਹੀਂ, ਧੱਕਾ ਨਹੀਂ ਮਾਰਦੇ, ਆ ਤਾਂ ਮਿਲਣਾ ਹੀ ਆ ਬਾਬਾ ਜੀ।
ਜੀ।
ਤੇ ਉਸ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸਿੱਧੂ ਹਮੇਸ਼ਾ ਤੁਹਾਡੇ ਤੁਹਾਡੇ ਨਾਲ ਖੜਦਾ ਸੀ, ਤੁਹਾਡਾ ਨਾਮ ਵੀ ਲੈਂਦਾ ਹੈਗਾ।
ਬਿਲਕੁਲ ਜੀ, ਤਾਂ ਹੀ ਅਸੀਂ ਖੜੇ ਹਾਂ ਅਸੀਂ ਵੇਖੋ, ਤੇ ਹਮੇਸ਼ਾ ਖੜੇ ਰਵਾਂਗੇ।
ਹਾਂ ਜੀ। ਕੋਈ ਅੱਗੇ ਪਲੈਨਿੰਗ ਸੀਗੀ ਸਿੱਧੂ ਦੇ ਨਾਲ ਕੋਈ ਗੀਤ ਦੀ ਜਾਂ ਕੁਛ ਹੋਰ?
ਬਹੁਤ ਪਲੈਨਿੰਗ, ਬਹੁਤ ਜ਼ਿਆਦਾ ਪਲੈਨਿੰਗ ਸੀ।
ਇਹ ਬੜੀਆਂ ਪਲਾਨਿੰਗਾਂ ਸੀ
ਕਿਹੜੀਆਂ ਕਿਹੜੀਆਂ ਸੀ, ਕੁਝ ਦੱਸ ਸਕਦੇ ਹੋ ਥੋੜਾ ਕੈਮਰੇ ਤੇ?
ਨਹੀਂ, ਐਵੇਂ ਨਹੀਂ ਦੱਸ ਸਕਦੇ, ਪਤਾ ਹੈ ਬੇਬੇ ਬਾਪੂ ਨੂੰ ਪਤਾ ਹੈ। ਬਾਕੀ ਕਾਫੀ ਇੰਟਰਵਿਊ 'ਚ ਅਸੀਂ ਦੱਸ ਵੀ ਚੁੱਕੇ ਹਾਂ।
ਗਾਣੇ ਗਾਣਿਆਂ ਦੀਆਂ ਹੀ ਸੀ, ਕਲਾਕਾਰਾਂ ਨੂੰ ਗਾਣਿਆਂ ਦਾ ਹੁੰਦਾ।
ਹਾਂ
ਐਵੇਂ ਬਹੁਤ ਸਾਰੇ ਗਾਣੇ ਕੀਤੇ ਹੋਏ ਸੀ, ਹਲੇ ਤਾਂ ਬਹੁਤ ਕੁਝ ਕਰਨਾ ਸੀ, ਹਲੇ ਤਾਂ ਸ਼ੁਰੂਆਤ ਸੀ।
ਇੱਕ ਮਿੰਟ ਭਾਈ ਜੀ।
ਜੀ ਜੀ।
ਹਾਂਜੀ
ਤੇ ਜੀ ਅੱਜ ਮਾਤਾ ਜੀ ਨਾਲ ਕੋਈ ਗੱਲਬਾਤ ਅੱਜ ਹੋਈ ਹੈ, ਬਾਪੂ ਜੀ ਨਾਲ ਕੋਈ ਗੱਲਬਾਤ ਹੋਈ ਅੱਜ?
ਹਾਂ ਮੇਰੇ ਵੀਰ ਜੀ, ਆਉਂਦੇ ਰਹੋ।
ਹਾਂਜੀ ਹਾਂਜੀ ਹੋਈ ਆ, ਬਸ ਕਿਉਂਕਿ ਇਕੱਠ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਹੋ।
ਅਸੀਂ ਵੀ ਬਾਈਟ ਹੀ ਕਰਨੀ ਹੈ।
ਸਿਰਫ ਇੰਨੀ ਹੈ ਵੀ ਠੀਕ ਠਾਕ ਹੈ ਜੀ, ਠੀਕ ਠਾਕ ਹੈ। ਬਸ ਅਸੀਂ ਤਾਂ ਅਰਦਾਸ ਕਰਾਂਗੇ ਕਿ ਬਾਬਾ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ।
ਹਾਜ਼ਰੀ ਲਾਉਣ ਆਏ ਆ ਜੀ ਤੁਹਾਡੇ ਵਾਂਗੂ, ਅਸੀਂ ਵੀ ਤੁਹਾਡੇ ਵਾਂਗੂ ਹੀ ਆਏ ਆ ਜੀ ਹਾਜ਼ਰੀ ਲਾਉਣ।
ਜੀ ਜੀ, ਸ਼ੁਕਰੀਆ ਜੀ।
ਦੇਖੋ, ਰਾਜਨੀਤੀ ਬਾਰੇ ਨਹੀਂ ਸਾਨੂੰ ਕੋਈ ਵੀ ਨਹੀਂ, ਜੋ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਤੇ ਕਰਦੇ ਰਹਾਂਗੇ ਸਾਰੀ ਨਾਲ ਨਾਲ ਜਿੰਨਾ ਚਿਰ ਸਾਹ ਨੇ ਨਾਲ।
ਹੂੰ ਪਰਿਵਾਰ ਦੇ ਨਾਲੋਂ ਹਰ ਕਦਮ 'ਚ। ਜੀ ਬਿਲਕੁਲ।
ਠੀਕ ਹੈ ਵੀਰ, ਕਰਦਾ ਸੀ ਸਾਨੂੰ, ਅਸੀਂ ਵੀ ਤਾਂ ਹੀ ਖੜੇ ਹਾਂ ਜੀ ਅੱਜ।
ਸੋ ਪਰਿਵਾਰ ਕੋਈ ਯਾਦ ਹੋਵੇ ਸਿੱਧੂ ਮੂਸੇ ਵਾਲਾ ਦੀ ਜੋ ਲੋਕਾਂ ਨਾਲ ਸ਼ੇਅਰ ਕਰ।
ਬਹੁਤ ਬਹੁਤ ਯਾਦਾਂ ਨੇ, ਬੜੀ ਵਾਰੀ ਸ਼ੇਅਰ ਕਰ ਚੁੱਕੇ ਹਾਂ।
ਹੂੰ
ਰਹਿੰਦੀ ਦੁਨੀਆ ਤੱਕ ਯਾਦ, ਜਿੰਨਾ ਚਿਰ ਅਸੀਂ ਜਿਉਂਦੇ ਉਹਨਾਂ ਚਿਰ ਯਾਦ ਰੱਖਾਂਗੇ।
ਹੂੰ ਇੱਕ ਚੀਜ਼ ਸਿੱਧੂ ਮੂਸੇ ਵਾਲਾ।
ਹਮੇਸ਼ਾ ਖੜੇ ਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਮੇਸ਼ਾ ਖੜੇ ਹਾਂ ਜੀ, ਹਮੇਸ਼ਾ। ਕੀ ਕਹਿਣਾ ਜੀ, ਰੱਬ ਰੱਬ ਅੱਗੇ ਦੁਆ ਹੈ ਕਿ ਮਾਲਕ ਬੇਬੇ ਬਾਪੂ ਦੀ ਲੰਮੀ ਉਮਰ ਕਰੇ, ਉਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਔਰ ਛੋਟੇ ਸ਼ੁਭਦੀਪ ਦੀ ਲੰਮੀ ਉਮਰ ਕਰੇ, ਤੱਤੀਆਂ ਹਵਾਵਾਂ ਤੋਂ ਦੂਰ ਰੱਖੇ ਉਹਨੂੰ
ਕੋਈ ਨਹੀਂ ਵੀਰੇ, ਕੋਈ ਨਹੀਂ, ਧੱਕਾ ਨਹੀਂ ਮਾਰਦੇ, ਆ ਤਾਂ ਮਿਲਣਾ ਹੀ ਆ ਬਾਬਾ ਜੀ।
ਜੀ।
ਤੇ ਉਸ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸਿੱਧੂ ਹਮੇਸ਼ਾ ਤੁਹਾਡੇ ਤੁਹਾਡੇ ਨਾਲ ਖੜਦਾ ਸੀ, ਤੁਹਾਡਾ ਨਾਮ ਵੀ ਲੈਂਦਾ ਹੈਗਾ।
ਬਿਲਕੁਲ ਜੀ, ਤਾਂ ਹੀ ਅਸੀਂ ਖੜੇ ਹਾਂ ਅਸੀਂ ਵੇਖੋ, ਤੇ ਹਮੇਸ਼ਾ ਖੜੇ ਰਵਾਂਗੇ।
ਹਾਂ ਜੀ। ਕੋਈ ਅੱਗੇ ਪਲੈਨਿੰਗ ਸੀਗੀ ਸਿੱਧੂ ਦੇ ਨਾਲ ਕੋਈ ਗੀਤ ਦੀ ਜਾਂ ਕੁਛ ਹੋਰ?
ਬਹੁਤ ਪਲੈਨਿੰਗ, ਬਹੁਤ ਜ਼ਿਆਦਾ ਪਲੈਨਿੰਗ ਸੀ।
ਇਹ ਬੜੀਆਂ ਪਲਾਨਿੰਗਾਂ ਸੀ
ਕਿਹੜੀਆਂ ਕਿਹੜੀਆਂ ਸੀ, ਕੁਝ ਦੱਸ ਸਕਦੇ ਹੋ ਥੋੜਾ ਕੈਮਰੇ ਤੇ?
ਨਹੀਂ, ਐਵੇਂ ਨਹੀਂ ਦੱਸ ਸਕਦੇ, ਪਤਾ ਹੈ ਬੇਬੇ ਬਾਪੂ ਨੂੰ ਪਤਾ ਹੈ। ਬਾਕੀ ਕਾਫੀ ਇੰਟਰਵਿਊ 'ਚ ਅਸੀਂ ਦੱਸ ਵੀ ਚੁੱਕੇ ਹਾਂ।
ਗਾਣੇ ਗਾਣਿਆਂ ਦੀਆਂ ਹੀ ਸੀ, ਕਲਾਕਾਰਾਂ ਨੂੰ ਗਾਣਿਆਂ ਦਾ ਹੁੰਦਾ।
ਹਾਂ
ਐਵੇਂ ਬਹੁਤ ਸਾਰੇ ਗਾਣੇ ਕੀਤੇ ਹੋਏ ਸੀ, ਹਲੇ ਤਾਂ ਬਹੁਤ ਕੁਝ ਕਰਨਾ ਸੀ, ਹਲੇ ਤਾਂ ਸ਼ੁਰੂਆਤ ਸੀ।
ਇੱਕ ਮਿੰਟ ਭਾਈ ਜੀ।
ਜੀ ਜੀ।
ਹਾਂਜੀ
ਤੇ ਜੀ ਅੱਜ ਮਾਤਾ ਜੀ ਨਾਲ ਕੋਈ ਗੱਲਬਾਤ ਅੱਜ ਹੋਈ ਹੈ, ਬਾਪੂ ਜੀ ਨਾਲ ਕੋਈ ਗੱਲਬਾਤ ਹੋਈ ਅੱਜ?
ਹਾਂ ਮੇਰੇ ਵੀਰ ਜੀ, ਆਉਂਦੇ ਰਹੋ।
ਹਾਂਜੀ ਹਾਂਜੀ ਹੋਈ ਆ, ਬਸ ਕਿਉਂਕਿ ਇਕੱਠ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਹੋ।
ਅਸੀਂ ਵੀ ਬਾਈਟ ਹੀ ਕਰਨੀ ਹੈ।
ਸਿਰਫ ਇੰਨੀ ਹੈ ਵੀ ਠੀਕ ਠਾਕ ਹੈ ਜੀ, ਠੀਕ ਠਾਕ ਹੈ। ਬਸ ਅਸੀਂ ਤਾਂ ਅਰਦਾਸ ਕਰਾਂਗੇ ਕਿ ਬਾਬਾ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ।
ਹਾਜ਼ਰੀ ਲਾਉਣ ਆਏ ਆ ਜੀ ਤੁਹਾਡੇ ਵਾਂਗੂ, ਅਸੀਂ ਵੀ ਤੁਹਾਡੇ ਵਾਂਗੂ ਹੀ ਆਏ ਆ ਜੀ ਹਾਜ਼ਰੀ ਲਾਉਣ।
ਜੀ ਜੀ, ਸ਼ੁਕਰੀਆ ਜੀ।
ਦੇਖੋ, ਰਾਜਨੀਤੀ ਬਾਰੇ ਨਹੀਂ ਸਾਨੂੰ ਕੋਈ ਵੀ ਨਹੀਂ, ਜੋ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਤੇ ਕਰਦੇ ਰਹਾਂਗੇ ਸਾਰੀ ਨਾਲ ਨਾਲ ਜਿੰਨਾ ਚਿਰ ਸਾਹ ਨੇ ਨਾਲ।
ਹੂੰ ਪਰਿਵਾਰ ਦੇ ਨਾਲੋਂ ਹਰ ਕਦਮ 'ਚ। ਜੀ ਬਿਲਕੁਲ।
ਠੀਕ ਹੈ ਵੀਰ, ਕਰਦਾ ਸੀ ਸਾਨੂੰ, ਅਸੀਂ ਵੀ ਤਾਂ ਹੀ ਖੜੇ ਹਾਂ ਜੀ ਅੱਜ।
ਸੋ ਪਰਿਵਾਰ ਕੋਈ ਯਾਦ ਹੋਵੇ ਸਿੱਧੂ ਮੂਸੇ ਵਾਲਾ ਦੀ ਜੋ ਲੋਕਾਂ ਨਾਲ ਸ਼ੇਅਰ ਕਰ।
ਬਹੁਤ ਬਹੁਤ ਯਾਦਾਂ ਨੇ, ਬੜੀ ਵਾਰੀ ਸ਼ੇਅਰ ਕਰ ਚੁੱਕੇ ਹਾਂ।
ਹੂੰ
ਰਹਿੰਦੀ ਦੁਨੀਆ ਤੱਕ ਯਾਦ, ਜਿੰਨਾ ਚਿਰ ਅਸੀਂ ਜਿਉਂਦੇ ਉਹਨਾਂ ਚਿਰ ਯਾਦ ਰੱਖਾਂਗੇ।
ਹੂੰ ਇੱਕ ਚੀਜ਼ ਸਿੱਧੂ ਮੂਸੇ ਵਾਲਾ।
ਹਮੇਸ਼ਾ ਖੜੇ ਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਮੇਸ਼ਾ ਖੜੇ ਹਾਂ ਜੀ, ਹਮੇਸ਼ਾ। ਕੀ ਕਹਿਣਾ ਜੀ, ਰੱਬ ਰੱਬ ਅੱਗੇ ਦੁਆ ਹੈ ਕਿ ਮਾਲਕ ਬੇਬੇ ਬਾਪੂ ਦੀ ਲੰਮੀ ਉਮਰ ਕਰੇ, ਉਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਔਰ ਛੋਟੇ ਸ਼ੁਭਦੀਪ ਦੀ ਲੰਮੀ ਉਮਰ ਕਰੇ, ਤੱਤੀਆਂ ਹਵਾਵਾਂ ਤੋਂ ਦੂਰ ਰੱਖੇ ਉਹਨੂੰ
ਕੋਈ ਨਹੀਂ ਵੀਰੇ, ਕੋਈ ਨਹੀਂ, ਧੱਕਾ ਨਹੀਂ ਮਾਰਦੇ,
ਜੀ।
ਤੇ ਉਸ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸਿੱਧੂ ਹਮੇਸ਼ਾ ਤੁਹਾਡੇ ਤੁਹਾਡੇ ਨਾਲ ਖੜਦਾ ਸੀ, ਤੁਹਾਡਾ ਨਾਮ ਵੀ ਲੈਂਦਾ ਹੈਗਾ।
ਬਿਲਕੁਲ ਜੀ, ਤਾਂ ਹੀ ਅਸੀਂ ਖੜੇ ਹਾਂ ਅਸੀਂ ਵੇਖੋ, ਤੇ ਹਮੇਸ਼ਾ ਖੜੇ ਰਵਾਂਗੇ।
ਹਾਂ ਜੀ। ਕੋਈ ਅੱਗੇ ਪਲੈਨਿੰਗ ਸੀਗੀ ਸਿੱਧੂ ਦੇ ਨਾਲ ਕੋਈ ਗੀਤ ਦੀ ਜਾਂ ਕੁਛ ਹੋਰ?
ਬਹੁਤ ਪਲੈਨਿੰਗ ਬਹੁਤ ਜ਼ਿਆਦਾ ਪਲੈਨਿੰਗ ਸੀ।
ਇਹ ਬੜੀਆਂ ਪਲੈਨਿੰਗਾਂ ਸੀ,
ਕਿਹੜੀਆਂ ਕਿਹੜੀਆਂ ਸੀ, ਕੁਝ ਦੱਸ ਸਕਦੇ ਹੋ ਥੋੜਾ ਕੈਮਰੇ ਤੇ?
ਨਹੀਂ, ਐਵੇਂ ਨਹੀਂ ਦੱਸ ਸਕਦੇ, ਪਤਾ ਹੈ ਬੇਬੇ ਬਾਪੂ ਨੂੰ ਪਤਾ ਹੈ। ਬਾਕੀ ਕਾਫੀ ਇੰਟਰਵਿਊ 'ਚ ਅਸੀਂ ਦੱਸ ਵੀ ਚੁੱਕੇ ਹਾਂ।
ਗਾਣੇ ਗਾਣਿਆਂ ਦੀਆਂ ਸੀ, ਕਲਾਕਾਰਾਂ ਨੂੰ ਗਾਣਿਆਂ ਦਾ
ਹਾਂ
ਐਵੇਂ ਬਹੁਤ ਸਾਰੇ ਗਾਣੇ ਕੀਤੇ ਹੋਏ ਸੀ, ਹਾਲੇ ਤਾਂ ਬਹੁਤ ਕੁਝ ਕਰਨਾ ਸੀ, ਹਾਲੇ ਤਾਂ ਸ਼ੁਰੂਆਤ ਸੀ।
ਇੱਕ ਮਿੰਟ ਬਾਈ ਜੀ।
ਜੀ ਜੀ।
ਹਾਂਜੀ
ਤੇ ਜੀ ਅੱਜ ਮਾਤਾ ਜੀ ਨਾਲ ਕੋਈ ਗੱਲਬਾਤ ਅੱਜ ਹੋਈ ਹੈ?
ਹਾਂ ਮੇਰੇ ਵੀਰ ਜੀ ਆਉਂਦੇ ਰਹੋ,
ਬਾਪੂ ਜੀ ਨਾਲ ਕੋਈ ਗੱਲਬਾਤ ਹੋਈ ਅੱਜ?
ਹਾਂਜੀ ਹਾਂਜੀ ਹੋਈ ਆ, ਬਸ ਕਿਉਂਕਿ ਇਕੱਠ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਹੋ।
ਅਸੀਂ ਵੀ ਬਾਈਟ ਹੀ ਕਰਨੀ ਹੈ।
ਸਿਰਫ ਇੰਨੀ ਹੈ ਵੀ ਠੀਕ ਠਾਕ ਹੈ ਜੀ, ਠੀਕ ਠਾਕ ਹੈ। ਬਸ ਅਸੀਂ ਤਾਂ ਅਰਦਾਸ ਕਰਾਂਗੇ ਕਿ ਬਾਬਾ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ।
ਹਾਜ਼ਰੀ ਲਾਉਣ ਆਏ ਆ ਜੀ ਤੁਹਾਡੇ ਵਾਂਗੂ, ਅਸੀਂ ਵੀ ਤੁਹਾਡੇ ਵਾਂਗੂ ਹੀ ਆਏ ਆ ਜੀ ਹਾਜ਼ਰੀ ਲਾਉਣ।
ਜੀ ਜੀ, ਸ਼ੁਕਰੀਆ ਜੀ।